Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਪਿੰਡ chak Pakhi ਪੀਰ ਬਾਬਾ ਲੱਖੇ ਸ਼ਾਹ ਜੀ ਦੀ ਦਰਗਾਹ ਤੇ ਸਾਲਾਨਾ ਜੋੜ ਮੇਲਾ ਲਗਾਇਆ ਜਾਂਦਾ ਹੈ। ਇਹ ਮੇਲਾ 28 29 ਜਨਵਰੀ ਨੂੰ ਲਗਾਇਆ ਜਾਂਦਾ ਹੈ। ਇਹ ਮੇਲਾ ਇਲਾਕਾ ਨਿਵਾਸੀਆਂ, ਸਮੂਹ ਸਾਧ ਸੰਗਤ ਅਤੇ NRI ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਜਾਂਦਾ ਹੈ। ਸੇਵਾਦਾਰਾਂ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਇਹ ਮੇਲਾ 27 ਤਰੀਕ ਨੂੰ ਹੀ ਸਟਾਰਟ ਹੋ ਜਾਂਦਾ ਹੈ। ਇਸ ਲਈ ਸੰਗਤ ਨੂੰ ਅਪੀਲ ਹੈ ਕਿ ਹੁੰਮ ਹੁਮਾ ਕੇ ਇੱਥੇ ਪਹੁੰਚੋ ਅਤੇ ਮੇਲੇ ਦੀ ਰੌਣਕ ਨੂੰ ਵਧਾਓ। ਇਸ ਮੇਲੇ ਵਿੱਚ 28 ਜਨਵਰੀ ਨੂੰ ਓਪਨ ਕਬੱਡੀ ਦੇ ਮਹਾਕੁੰਭ ਅਤੇ 29 ਨੂੰ ਕਈ ਨਾਮੀ ਕਲਾਕਾਰ ਆਪਣੇ ਰੰਗਾਰੰਗ ਪ੍ਰੋਗਰਾਮ ਪੇਸ਼ ਕਰਨਗੇ। ਆਓ ਜਾਣਦੇ ਹਾਂ ਹੋਰ ਕੀ ਕਹਿਣਾ ਹੈ ਮੇਨ ਸੇਵਾਦਾਰਾਂ ਦਾ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਹਰਜਿੰਦਰ ਸਿੰਘ, ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਕਰਦਾ ਹਾਂ। ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ ਪੀਰ ਬਾਬਾ ਲੱਖੇ ਸ਼ਾਹ ਯਾਦਗਾਰੀ ਸਮਾਧ ਦੀਆਂ, ਪਿੰਡ chak Pakhi। ਇੱਥੇ ਮੇਲਾ ਲਗਾਇਆ ਜਾ ਰਿਹਾ। ਕੀ ਹੈ ਮੇਲੇ ਦੀ ਰੂਪਰੇਖਾ ਔਰ ਕੀ ਪ੍ਰੋਗਰਾਮ ਹੈ ਇਸ ਵਾਰ ਦੇ, ਇਹ ਤੁਹਾਨੂੰ ਜਾਣਕਾਰੀ ਦੇਣ ਲਈ ਇੱਥੇ ਪਹੁੰਚੇ ਹਾਂ। ਹਾਲਾਂਕਿ ਅੱਜ ਮੌਸਮ ਬਹੁਤ ਵਧੀਆ ਹੈ, ਧੁੱਪ ਨਿਕਲੀ ਹੈ, ਸੇਵਾਦਾਰ ਇੱਥੇ ਕੰਮ ਕਰ ਰਹੇ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ, ਸੇਵਾਦਾਰ ਜੀ ਖੜੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਸਰ ਤੁਹਾਡਾ?
ਮੇਰਾ ਨਾਮ ਅੰਗਰੇਜ਼ ਸਿੰਘ, ਸਾਬਕਾ ਸਰਪੰਚ chak Pakhi ਜੀ।
ਹਾਂਜੀ, ਮੇਲੇ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਮੇਲੇ ਦੀਆਂ ਤਿਆਰੀਆਂ ਇਸ ਵਾਰ ਕੀ ਨੇ?
ਇਸ ਵਾਰ ਆਪਣੇ ਪੀਰ ਬਾਬਾ ਲੱਖੇ ਸ਼ਾਹ ਜੀ ਦੇ ਪਵਿੱਤਰ ਅਸਥਾਨ ਤੇ 28 ਤੇ 29 ਜਨਵਰੀ ਨੂੰ 2 ਦਿਨ ਦਾ ਮੇਲਾ, ਵੈਸੇ 27 ਨੂੰ ਵੀ ਸਟਾਰਟ ਹੋ ਜਾਂਦਾ ਹੈ, ਕਿਉਂਕਿ ਛੋਲੇ ਪੂੜੀਆਂ ਦਾ ਲੰਗਰ, ਪਕੌੜਿਆਂ ਦਾ, ਜਲੇਬੀਆਂ ਦਾ ਸ਼ੁਰੂ ਹੋ ਜਾਂਦਾ ਹੈ। 3 ਦਿਨ ਕਰੀਬ ਮੇਲਾ ਇਹ ਚੱਲਦਾ ਹੈ ਤੇ ਜਿਹਦੇ ਵਿੱਚ ਲੋਕ ਬਹੁਤ ਦੂਰੋਂ ਦੂਰੋਂ ਚੱਲ ਕੇ ਆਉਂਦੇ ਹੈ, ਜਿਹਦੇ ਵਿੱਚ 28 ਤੇ 29 ਨੂੰ ਰੱਸਾਕਸ਼ੀ, ਕਬੱਡੀ, ਕੁਸ਼ਤੀ, ਵਾਲੀਬਾਲ ਵਗੈਰਾ ਮੁਕਾਬਲੇ ਕਰਾਏ ਜਾਂਦੇ ਆ।
ਇਹ 28 ਔਰ 29 ਨੂੰ ਜਾਂ 28 ਨੂੰ ਕੱਲਾ?
28 ਨੂੰ ਹੁੰਦੇ ਆ, 29 ਨੂੰ ਫਾਈਨਲ ਹੁੰਦੇ ਆ, 29 ਨੂੰ ਸੱਭਿਆਚਾਰਕ ਪ੍ਰੋਗਰਾਮ ਹੁੰਦਾ, ਸਿਰਫ ਕਲਾਕਾਰ, ਸਿਰਫ ਸਟੇਜ ਦਾ ਪ੍ਰੋਗਰਾਮ ਹੁੰਦਾ ਹੈ, ਜਿੱਥੇ ਸਟੇਜ ਤੇ ਕਲਾਕਾਰਾਂ ਨੇ ਆਪਣਾ ਪਰਫਾਰਮੈਂਸ ਦੇਣੀ ਹੁੰਦੀ ਹੈ।
ਜੀ, ਜੇ ਗੱਲ ਕਰੀਏ ਕਬੱਡੀ ਮੁਕਾਬਲਿਆਂ ਦੀ, ਤਾਂ ਕਬੱਡੀ ਮੁਕਾਬਲੇ ਵਿੱਚ ਕੀ ਵੇਟ ਹੈ ਔਰ ਕਿੰਨਾ ਇਨਾਮ, ਜਾਣਕਾਰੀ?
ਇਹ ਇਸ਼ਤਿਹਾਰ ਦੇ ਵਿੱਚ ਸਾਰਾ ਕੁਝ ਹੂਬਹੂ ਦਿੱਤਾ ਹੋਇਆ ਹੈ। ਜੀ। ਤੁਹਾਨੂੰ ਇਸ਼ਤਿਹਾਰ ਵੀ ਅਸੀਂ ਪ੍ਰੋਵਾਈਡ ਕਰਵਾ ਦਿੰਨੇ ਆ। ਜੀ। ਤੇ ਇਸ਼ਤਿਹਾਰ ਵਿੱਚ ਸਾਰਾ ਕੁਝ ਮਤਲਬ ਦਿੱਤਾ ਹੋਇਆ ਬਾਇਓਡਾਟਾ, ਕੀ ਕੀ ਐਂਟਰੀ ਫੀਸ ਹੈ, ਕੀ ਕੀ ਉਹਦੇ ਨਿਯਮ ਹੈ, ਤੇ ਕੀ ਕੁਛ ਹੈਗਾ।
ਜੀ।
ਤੇ ਇੱਕ ਤੁਹਾਨੂੰ ਇਹਦੇ ਵਿੱਚ ਜ਼ਿਆਦਾ ਰਿਕੁਐਸਟ ਇਹ ਕਰਦੇ ਆ ਵੀ 3 ਦਿਨ ਲਗਾਤਾਰ ਕੰਟੀਨਿਊ ਲੰਗਰ ਚੱਲਦਾ ਹੈ।
ਜੀ।
ਫਰੀ ਲੰਗਰ ਹੁੰਦਾ ਹੈ। ਇਹਦੇ ਵਿੱਚ ਜਲੇਬੀਆਂ ਵੀ ਹੁੰਦੀਆਂ, ਛੋਲੇ ਪੂੜੀਆਂ ਵੀ ਹੁੰਦੇ ਆ, ਪਕੌੜੇ ਵੀ ਹੁੰਦੇ ਆ ਤੇ ਦਾਲ ਫੁਲਕਾ ਵੀ ਹੁੰਦਾ ਹੈ।
ਜੀ, ਤਾਂ 29 ਤਰੀਕ ਦੀ ਲਾਸਟ ਦਿਨ ਦਾ ਕੋਈ ਪ੍ਰੋਗਰਾਮ?
ਉਸ ਦਿਨ ਤੁਹਾਨੂੰ ਪ੍ਰੋਵਾਈਡ ਕਰਾਉਣੇ ਇਸ਼ਤਿਹਾਰ ਦੇ ਵਿੱਚ, ਉਹਦੇ ਵਿੱਚ VIP guest ਆਉਣਗੇ, ਜਿਹੜੇ ਆ ਕੇ ਸਟੇਜ ਤੇ ਇਨਾਮ ਵੰਡ ਸਮਾਰੋਹ ਹੋਏਗਾ, ਕਲਾਕਾਰ ਆਉਣਗੇ, ਸੱਭਿਆਚਾਰਕ ਗੀਤ ਪੇਸ਼ ਕਰਨਗੇ ਤੇ ਬਾਬਾ ਜੀ ਦੀ ਸਦੀਵੀ ਯਾਦ ਨੂੰ ਸਮਰਪਿਤ ਹੋਏਗਾ।
ਜੀ, ਹੋਰ ਕੋਈ ਸੰਗਤਾਂ ਨੂੰ ਸੰਦੇਸ਼ ਦੇਣਾ ਚਾਹੋ?
ਅਸੀਂ ਸੰਗਤਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਹੁੰਮ ਹੁਮਾ ਕੇ ਬਾਬਾ ਲੱਖੇ ਸ਼ਾਹ ਜੀ ਦੇ ਪਵਿੱਤਰ ਅਸਥਾਨ ਤੇ ਪਹੁੰਚੋ ਤੇ ਆ ਕੇ ਇਸ ਮੇਲੇ ਨੂੰ ਹੋਰ ਵਧਾਓ। ਤੇ ਇੱਕ ਰਿਕੁਐਸਟ ਹੈ, ਕੋਈ ਦਾਰੂ ਪੀ ਕੇ ਨਾ ਆਉਣ, ਕੋਈ ਨਸ਼ਾ ਵਗੈਰਾ ਕਰਕੇ ਨਾ ਆਉਣ, ਤਾਂ ਜੋ ਮੇਲੇ ਦਾ ਮਾਹੌਲ ਨਾ ਖਰਾਬ ਹੋ ਸਕੇ। ਸੇਵਾਦਾਰਾਂ ਵੱਲੋਂ ਹਰੇਕ ਚੀਜ਼ ਉਪਲਬਧ ਕਰਾਈ ਜਾਂਦੀ ਹੈ, ਜਿਹਦੇ ਵਿੱਚ ਹਰੇਕ ਸੇਵਾਦਾਰ ਵੱਲੋਂ ਤੁਹਾਨੂੰ ਸਹਿਯੋਗ ਦਿੱਤਾ ਜਾਏਗਾ, ਕੋਈ ਵੀ ਕਮੀ ਪੇਸ਼ੀ ਨਹੀਂ ਆਉਣ ਦਿੱਤੀ ਜਾਏਗੀ।
ਜੀ, ਤਾਂ ਜਾਣਕਾਰੀ ਸੇਵਾਦਾਰ ਜੀ ਨੇ ਦਿੱਤੀ ਹੈ ਕਿ ਜਿਹੜਾ 28, 29 ਔਰ 27 ਨੂੰ ਵੀ ਜਿਹੜਾ ਹੈ, ਇਹ ਤਿੰਨੇ ਦਿਨ ਜਿਹੜਾ ਲੰਗਰ ਹੈ ਅਟੁੱਟ ਵਰਤੇਗਾ। ਬਾਬਾ ਜੀ ਦੀ ਯਾਦ ਨੂੰ ਸਮਰਪਿਤ ਇਹ ਜਿਹੜਾ ਮੇਲਾ ਲਗਾਇਆ ਜਾਂਦਾ ਹੈ ਔਰ ਮੇਰੇ ਖਿਆਲ ਵਿੱਚ 35 ਔਰ 36 ਸਾਲ ਮੇਲੇ ਨੂੰ ਇਹ ਲੱਗਦੇ ਨੂੰ ਹੋ ਗਏ ਨੇ।
45 ਸਾਲ ਹੋ ਗਏ ਜੀ।
45 ਸਾਲ, ਮਾਫੀ ਚਾਹਾਂਗਾ, 45 ਸਾਲ ਹੋ ਗਏ ਨੇ ਇਹ ਮੇਲਾ ਲੱਗਦੇ ਨੂੰ ਔਰ ਦੂਰ ਦੂਰ ਤੋਂ ਸੰਗਤਾਂ ਇੱਥੇ ਆਉਂਦੀਆਂ ਨੇ। ਔਰ ਸੇਵਾਦਾਰਾਂ ਦੀ ਰਿਕੁਐਸਟ ਹੈ ਕਿ ਕੋਈ ਦਾਰੂ ਪੀ ਕੇ ਜਾਂ ਕੋਈ ਨਸ਼ਾ ਕਰਕੇ ਇੱਥੇ ਮੇਲੇ ਤੇ ਨਾ ਪਹੁੰਚਣ ਔਰ ਸੰਗਤਾਂ ਦੂਰੋਂ ਦੂਰੋਂ ਇਸ ਮੇਲੇ ਵਾਸਤੇ, ਸੇਵਾਦਾਰਾਂ ਦੀ ਅਪੀਲ ਹੈ ਕਿ ਪਹੁੰਚਣ। ਤਾਂ ਇਹੀ ਕਹਿੰਦਾ ਹੋਇਆ ਕੈਮਰਾਮੈਨ ਸੋਹਣ ਦੇ ਨਾਲ ਹਰਜਿੰਦਰ ਸਿੰਘ ਦੀ ਰਿਪੋਰਟ।